Hello everyone, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤਾਂ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਐਟ ਨਾਈਟ ਤੋਂ। ਤੇ ਟਾਈਮ ਹੋ ਗਿਆ, ਮੈਨੂੰ ਲੱਗਦਾ 9 ਵੱਜ ਕੇ 20-25 ਮਿੰਟ ਦਾ ਟਾਈਮ ਹੋ ਗਿਆ ਤੇ ਆਪਾਂ ਹੋ ਗਏ ਰੈਡੀ। ਤੇ ਅੱਜ ਆਪਾਂ ਜਾਣਾ ਹੈਗਾ ਕਿੱਥੇ? ਅੱਜ ਆਪਾਂ ਜਾਣਾ ਹੈਗਾ ਜੀ ਅੰਮ੍ਰਿਤਸਰ ਸਾਹਿਬ। ਤੇ ਚਲੋ ਜੀ, ਬਾਹਰ ਦੇਖਦੇ ਆ ਸਾਰੇ ਜਿਨ੍ਹਾਂ ਨੇ ਜਾਣਾ, ਫੈਮਿਲੀ ਮੈਂਬਰ, ਉਹ ਰੈਡੀ ਨੇ। ਕਿਨੇ ਕਿਨੇ ਜਾਣਾ, ਤੁਹਾਨੂੰ ਨੈਕਸਟ ਪਤਾ ਲੱਗੂ ਕਲਿੱਪ ਦੇ ਵਿੱਚ। ਇੱਥੇ ਕਲਿੱਪਸ, ਫੋਟੋਜ਼ ਖਿੱਚ ਰਹੇ ਸੀ ਸਾਰੇ ਜਾਣੇ ਐਂਡ ਗੱਡੀ ਵੀ ਰੈਡੀ ਹੈ। ਐਂਡ ਆਪਾਂ ਬਸ ਹੁਣ 9:30 ਵਜੇ ਦੇ ਕਰੀਬ ਆਪਾਂ ਤੁਰ ਪਾਵਾਂਗੇ। ਇਹ ਤਾਂ ਫੋਟੋਆਂ ਦੇ ਖਿੱਚਣ ਤੇ ਜ਼ੋਰ ਦੇ ਰਹੇ ਨੇ, ਸਾਰੇ ਜਾਣੇ ਰਲ ਕੇ ਖਿੱਚੀ ਜਾਂਦੇ ਨੇ। ਤੇ ਮੈਂ ਚਲੋ ਮੈਂ ਰੈਡੀ ਹੋ ਕੇ ਖੜ ਗਈ ਸੀ, ਮੈਂ ਕਿਹਾ ਚਲੋ ਚੱਲਦੇ ਆ ਫਿਰ ਆਪਾਂ। ਲਓ ਜੀ, ਟਾਈਮ ਹੋ ਗਿਆ ਏ 9:34 ਮਿੰਟ ਦਾ ਤੇ ਆਪਾਂ ਤੁਰ ਪਏ ਹਾਂ ਘਰ ਤੋਂ। ਹਸਬੰਡ ਨੇ, ਜਪਜੋਤ ਦੇ ਮਾਮੂ ਨੇ, ਜਪਜੋਤ ਸਿੰਘ ਬਰਾੜ ਦਾ ਲੱਗਾ ਹੋਇਆ ਪਿੱਛੇ, ਇਹ ਬੈਠਾ।
ਹਾਏ।
ਹਾਏ।
Yes, okay.
Okay ਜੀ, ਓਕੇ। ਤੇ ਚਲੋ ਜੀ, ਚੱਲਦੇ ਆ ਤੇ ਮਿਲਦੇ ਤੁਹਾਨੂੰ ਜਾ ਕੇ। ਤੇ ਲਓ ਜੀ, ਆਪਾਂ ਘਰ ਤੋਂ ਚੱਲ ਪਏ ਸੀ ਤੇ ਆਪਾਂ ਪਹੁੰਚ ਗਏ ਆਪਣੀ ਗੋਨਿਆਣਾ ਮੰਡੀ। ਤੇ 9:30 ਹਜੇ ਤਾਂ ਸ਼ਹਿਰਾਂ 'ਚ ਵਿੱਚ ਤਾਂ ਤੁਹਾਨੂੰ ਪਤਾ ਹੈ ਕਿ ਇਸ ਟਾਈਮ ਸਾਰੇ ਜਣੇ ਜ਼ਿਆਦਾਤਰ ਵਾਕ ਵਗੈਰਾ ਕਰਦੇ ਨੇ। ਇੱਥੇ ਜਪਜੋਤ ਸਿੰਘ ਬਰਾੜ, ਇਹਨੂੰ ਨੀਂਦ ਨਹੀਂ ਆ ਰਹੀ ਸੀ ਬਿਲਕੁਲ। ਇਹਦਾ ਬੈੱਡ ਲਗਾਤਾ ਸੀ ਇੱਕ ਕਿ ਚੱਲ ਜੇ ਸੌਣਾ ਹੋਊਗਾ ਸੋ ਜਾਊਗਾ। ਤੇ ਬਟ ਜਿਵੇਂ ਸ਼ਹਿਰਾਂ ਦੇ ਵਿੱਚ ਤੁਹਾਨੂੰ ਪਤਾ ਹੈ ਇਸ ਟਾਈਮ ਤਾਂ ਸਾਰੇ ਜਣੇ ਸੈਰ ਕਰਦੇ ਨੇ, ਸੋ ਇਸੇ ਪ੍ਰਕਾਰ ਮੰਡੀ ਵਿੱਚ ਤਾਂ ਜ਼ਿਆਦਾਤਰ ਲੋਕ ਹਜੇ ਸੈਰ ਕਰੀ ਜਾਂਦੇ ਸੀ। ਤੇ ਪਿੰਡਾਂ ਵਿੱਚ ਤੁਹਾਨੂੰ ਪਤਾ ਅੱਧੀ ਨੀਂਦ ਪੂਰੀ ਕਰ ਲੈਂਦੇ ਨੇ ਇੰਨੇ ਵਜੇ ਨੂੰ, ਕਿਉਂਕਿ ਪਿੰਡਾਂ ਦੇ ਵਿੱਚ ਮੋਸਟਲੀ ਜ਼ਿਆਦਾਤਰ ਕੋਸ਼ਿਸ਼ ਇਹ ਹੁੰਦੀ ਕਿ 8 ਵਜੇ ਨੂੰ ਲੋਕ ਸੋ ਜਾਂਦੇ ਨੇ। ਪਹਿਲਾਂ ਭਾਵੇਂ ਸੋ ਜਾਂਦੇ ਹੋਣ ਤੇ ਬਟ 8 ਤੋਂ ਲੇਟ ਮੇਰੇ ਅਕੋਰਡਿੰਗ ਬਿਲਕੁਲ ਕੋਈ ਨਹੀਂ, ਕੋਈ ਰਹਿ ਜਾਂਦਾ ਹੋਵੇ। ਸਾਡੇ ਵਰਗੇ ਜ਼ਰੂਰ ਕਹਿ ਸਕਦੇ ਕਿ ਅਸੀਂ ਟਾਈਮ ਲੇਟ ਕਰ ਦਿੰਦੇ ਹਾਂ, ਬਟ ਜ਼ਿਆਦਾਤਰ ਲੋਕ 8 ਵਜੇ ਨੂੰ ਸੋ ਜਾਂਦੇ ਨੇ। ਇੱਥੇ ਅਸੀਂ ਰੁਕ ਪਏ ਸੀ ਮੰਡੀ ਦੇ ਵਿੱਚ ਤੇ ਜਪਜੋਤ ਦੇ ਮਾਮੂ ਨੇ ਲੈਣਾ ਸੀ ਕੁਛ ਸਵੀਟਸ ਤੇ ਗੋਬਿੰਦ ਸਵੀਟਸ ਤੇ ਰੁਕੇ ਸੀਗੇ ਮੰਡੀ 'ਚ ਹੀ ਆਪਣੇ। ਤੇ ਆਹ ਇੱਥੇ ਖੜਾ ਵੇਸਟੇਜ ਸਮਾਨ ਜਿਹੜਾ ਰਹਿ ਜਾਂਦਾ ਸ਼ਾਮ ਨੂੰ, ਉਹ ਖਾਈ ਪੀ ਜਾਂਦਾ ਸੀ। ਤੇ ਹੁਣ ਆਪਾਂ ਬਸ ਚੱਲਦੇ ਹਾਂ, ਮਾਮੂ ਆਉਂਦੇ ਐਂਡ ਆਪਾਂ
ਲਓ ਜੀ, ਜਪਜੋਤ ਦੇ ਮਾਮੂ ਗਏ ਕੁਛ ਲੈਣ ਵਾਸਤੇ, I think cold drink ਵਗੈਰਾ ਲੈਣ ਗਏ ਹੋਣੇ, ਹੋਰ ਤਾਂ ਕੀ ਲੈ ਕੇ ਉਹ ਸ਼ਟਰ ਥੱਲੇ ਕਰੀ ਜਾਂਦੇ, ਬਸ ਬੰਦ ਹੋਣ ਵਾਲਾ ਹੀ ਹੋਊਗਾ, 10 ਵਜੇ ਬਹੁਤ ਆ ਨਾ।
ਨੈਕਸਟ ਕਲਿੱਪ ਦੇ ਨਾਲ।
ਆ ਉਰਲਾ ਤਾਂ ਬੰਦ ਵੀ ਹੋ ਗਿਆ ਇੱਧਰੋਂ ਤਾਂ। ਲਓ ਜੀ, ਇੱਧਰੋਂ ਬੰਦ।
ਉਹ ਤਾਂ ਆਪਦੇ ਵਾਸਤੇ
ਆਪਣੇ ਵਾਸਤੇ।
ਤੇ ਲਓ ਜੀ, ਆਪਾਂ ਨੂੰ ਪਹਿਲਾ ਟੋਲ ਆ ਚੁੱਕਿਆ ਸੀ ਰਸਤੇ ਦੇ ਵਿੱਚ, ਫਸਟ ਟੋਲ ਸੀ ਆਪਣਾ, ਕਿਉਂਕਿ ਸਫ਼ਰ ਹੌਲੀ ਹੌਲੀ ਤੈਅ ਹੁੰਦਾ। ਮੈਂ ਕਿਹਾ ਚਲੋ ਜਿੰਨਾ ਚਿਰ ਨੀਂਦ ਨਹੀਂ ਆਉਂਦੀ, ਓਨਾ ਚਿਰ ਆਪਾਂ ਕਲਿੱਪਸ ਲਈ ਚੱਲਦੇ ਹਾਂ। ਅਦਰਵਾਈਜ਼ ਵੈਸੇ ਨੀਂਦ ਆਉਂਦੀ ਨਹੀਂ ਹੁੰਦੀ। ਵੈਸੇ ਬਹੁਤ ਵਾਰ ਅਸੀਂ ਸਫ਼ਰ ਕੀਤਾ ਹੈਗਾ ਮਤਲਬ ਅੰਮ੍ਰਿਤਸਰ ਸਾਹਿਬ ਦਾ, ਤੇ ਬਟ ਸਾਨੂੰ ਕਦੇ ਵੀ ਨੀਂਦ ਨਹੀਂ ਆਉਂਦੀ ਹੁੰਦੀ ਗੀ।
ਤੇ ਇੱਥੇ ਜਪਜੋਤ ਹੀ ਨਹੀਂ ਅਜੇ ਤੱਕ ਸੁੱਤਾ ਸੀ ਤੁਹਾਡੇ ਸਾਹਮਣੇ, ਤੇ ਸਾਨੂੰ ਵੱਡਿਆਂ ਨੂੰ ਤਾਂ ਕਿੱਥੇ ਆਉਣੀ ਸੀ ਨਾ ਨੀਂਦ। ਤੇ ਚਲੋ ਜੀ, ਹੌਲੀ ਹੌਲੀ ਸਫ਼ਰ ਨੂੰ ਕਰਦੇ ਤੈਅ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਚੱਲਾਂਗੇ ਨਿੱਕੇ ਨਿੱਕੇ ਕਲਿੱਪਸ, ਜਿੱਦਾਂ ਵੀ ਬਣੀ ਜਾਣਗੇ ਤੁਹਾਡੇ ਨਾਲ ਸ਼ੇਅਰ ਕਰਦੇ ਚੱਲਾਂਗੇ। ਤੇ ਲਓ ਜੀ, ਆਪਾਂ ਪਹੁੰਚ ਗਏ ਸ਼੍ਰੀ ਅੰਮ੍ਰਿਤਸਰ ਸਾਹਿਬ ਗੁਰੂ ਕੀ ਨਗਰੀ ਦੇ ਵਿੱਚ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ, ਬਟ ਆਪਾਂ ਨੀਂਦ ਨਹੀਂ ਆਈ ਸੀਗੀ, ਮੈਂ ਵੀ ਨਹੀਂ ਸੁੱਤੀ ਸੀ। ਜਪਜੋਤ ਥੋੜਾ ਕੁ 2 ਕੁ ਘੰਟੇ ਸੋ ਲਿਆ ਸੀ, ਬਟ ਇੱਥੇ ਮੈਨੂੰ ਲੱਗਦਾ ਜਪਜੋਤ ਵੀ ਉੱਠ ਖੜਿਆ ਸੀਗਾ। ਤੇ ਆਪਾਂ ਲੈ ਲਿਆ ਦੇਖੋ ਕਲਿੱਪ, ਮੇਨ ਗੇਟ ਤੇ ਆ ਗਏ ਆਪਾਂ, ਐਂਟਰੀ ਹੋ ਗਈ ਆਪਣੀ। ਐਂਡ ਹੁਣ ਜਾ ਕੇ ਜਿਵੇਂ ਜਿਵੇਂ ਆਪਾਂ ਜਾਵਾਂਗੇ ਛੋਟੇ ਛੋਟੇ ਕਲਿੱਪਸ ਲਾਵਾਂਗੇ ਐਂਡ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਤੁਸੀਂ ਫੁੱਲ ਵਾਚ ਕਰਿਓ ਜੇ ਤੇ ਦਰਸ਼ਨ ਕਰੋ ਜੇ ਤੁਸੀਂ ਵੀ। ਗੁਰਦੁਆਰਾ ਸਾਹਿਬ ਦੇ ਕਰਮਾਂ ਵਾਲਿਆਂ ਨੂੰ ਦਰਸ਼ਨ ਹੁੰਦੇ ਨੇ, ਸੋ ਕੋਸ਼ਿਸ਼ ਕਰੋ ਜੀ ਵੀਡੀਓ ਨੂੰ ਫੁੱਲ ਵਾਚ ਕਰਿਓ ਜੇ, ਸਕਿਪ ਨਾ ਕਰਿਓ ਜੀ, ਠੀਕ ਹੈ ਜੀ। ਤੇ ਚਲੋ ਜੀ, ਕਰਵਾਉਂਦੇ ਹਾਂ ਤੁਹਾਨੂੰ ਵੀ ਦਰਸ਼ਨ, ਘਰੇ ਬੈਠੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਨਾ। ਤੇ ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ। ਲਓ ਜੀ, ਆਪਾਂ ਪਹੁੰਚ ਗਏ ਹਾਂ ਪਾਰਕਿੰਗ ਤੇ। ਤੇ ਨੀਚੇ ਤੁਸੀਂ ਦੇਖ ਸਕਦੇ ਹੋ ਹਰਿਮੰਦਰ ਸਾਹਿਬ, ਥੋੜਾ ਜਿਹਾ ਬਸ ਪੰਧ ਹੀ ਤੁਰਨਾ ਪੈਂਦਾ, ਨੇੜੇ ਹੀ ਆਪਣੇ ਨਾਲ ਹੀ ਪਾਰਕਿੰਗ ਦੇ ਹੈ, ਬਿਲਕੁਲ ਈਜ਼ੀ ਹੈ। ਪਾਰਕਿੰਗ ਵਿੱਚ ਆਪਣੀ ਗੱਡੀ ਲਗਾਓ ਤੇ ਆਰਾਮ ਦੇ ਨਾਲ ਦੋ ਕਦਮ ਚੱਲ ਕੇ ਤੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰੋ। ਤੇ ਚਲੋ ਜੀ, ਮਿਲਦੇ ਤੁਹਾਨੂੰ।
ਜੀ ਆਪਾਂ ਪਹੁੰਚ ਗਏ ਪਾਰਕਿੰਗ 'ਚ ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਜੀ। ਚਲੋ ਜੀ, ਚਲੋ ਜੀ। ਜਪਜੋਤ ਦੀ ਤਾਂ ਵਧੀਆ, ਜਪਜੋਤ ਦੀ ਨੀਂਦ ਨਾ ਵਧੀਆ ਪੂਰੀ ਹੋ ਗਈ। ਮੈਂ ਪਿੱਛੇ ਕਿੱਟ ਟੰਗੀ ਹੋਈ ਹੈ ਕਿਉਂਕਿ ਜਪਜੋਤ ਨੂੰ ਚੱਕਿਆ ਹੋਇਆ ਪਾਪਾ ਨੇ। ਐਂਡ ਇਹ ਮਾਮੂ।
ਲਓ ਜੀ, ਚੱਲਦੇ ਆਪਾਂ। ਚਲੋ ਤੁਰੋ, ਸ਼ੂ ਪਾਏ ਨਾ? ਗੁੱਡ ਗੁੱਡ ਗੁੱਡ। ਉਹ ਕਰੋ, ਬਨੈਣ ਵਿੱਚ ਕਰ ਦੋ। ਹਾਂਜੀ, ਜਪਜੋਤ ਦਾ ਪਟਕਾ ਤਾਂ ਮੈਂ ਬੰਨਤਾ। ਮਾਮੂ ਕਿੱਧਰ ਗਏ? ਮਾਮੂ ਹੋਰ ਹੈ, ਮਾਮੂ ਉਧਰ ਸ਼ਾਰਟਕਟ।
ਹੁਣ ਰਾਤ ਨੂੰ ਆਪਾਂ ਮੱਥਾ ਟੇਕਾਂਗੇ ਅੰਦਰ ਹਰਿਮੰਦਰ ਸਾਹਿਬ ਜਾ ਕੇ, ਗੋਲਡਨ ਟੈਂਪਲ ਮੱਥਾ ਟੇਕਾਂਗੇ ਸੁਬਾਹ ਜਿਓ।
ਹਾਂਜੀ, ਮਾਮੂ ਆ ਤੁਰੇ ਜਾਂਦੇ।
ਛੱਡਣਾ ਨਹੀਂ ਪਤਾ।
ਤੇ ਲਓ ਜੀ, ਆਪਾਂ ਪਹੁੰਚ ਚੱਲੇ ਬਿਲਕੁਲ ਹਰਿਮੰਦਰ ਸਾਹਿਬ ਦੇ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨੀਅਰ। ਐਂਡ ਇੱਥੇ ਆਪਾਂ ਗਏ ਸੀ ਵਿਸਾਖੀ ਵਾਲੇ ਦਿਨ ਰਾਤ ਨੂੰ, ਠੀਕ ਹੈ ਜੀ। ਦਿਨੇ ਮਤਲਬ ਉਸ ਦਿਨ ਵਿਸਾਖੀ ਸੀ, ਆਪਾਂ 9:30 ਵਜੇ ਰਾਤ ਨੂੰ ਗਏ ਹਾਂ ਘਰੋਂ। ਐਂਡ ਲੋਕ ਕੀ ਬਸ ਮੱਥਾ ਟੇਕ ਕੇ ਜ਼ਿਆਦਾਤਰ ਵਾਪਸੀ ਵੀ ਆ ਰਹੇ ਸੀ ਤੇ ਜਾ ਵੀ ਰਹੇ ਸੀ। ਆਉਣ ਵਾਲੇ ਜ਼ਿਆਦਾ ਆ ਰਹੇ ਸੀ ਜਾਣ ਵਾਲਿਆਂ ਨਾਲੋਂ ਜ਼ਿਆਦਾ। ਤੇ ਬਾਕੀ ਦੇਖੋ ਤੁਸੀਂ ਚਹਿਲ ਪਹਿਲ, ਕੋਈ ਲੱਗਦਾ ਕਿ ਇੱਥੇ 1, 1:15 ਵਜੇ ਦਾ ਟਾਈਮ ਹੋਇਆ, ਕੋਈ ਪਤਾ ਨਹੀਂ ਲੱਗ ਰਿਹਾ। ਇੱਥੇ ਦਿਨ ਹੀ ਚੜ੍ਹਿਆ ਹੋਇਆ ਇੱਕ ਹਿਸਾਬ ਦਾ, ਰਾਤ ਦਾ ਪਤਾ ਹੀ ਨਹੀਂ ਲੱਗਦਾ ਤੇ ਨਾ ਹੀ ਨੀਂਦ ਆਉਂਦੀ ਹੈ ਤੇ ਨਾ ਹੀ ਇੱਥੇ ਲੱਗਦਾ ਕਿ ਮਤਲਬ ਰਾਤ ਦਾ ਟਾਈਮ ਹੋ ਚੁੱਕਿਆ, ਬਿਲਕੁਲ ਹੀ ਨਹੀਂ ਫੀਲ ਹੁੰਦਾ ਗਾ ਤੇ ਨਾ ਹੀ ਥਕਾਵਟ ਹੁੰਦੀ ਆ। ਜੇ ਆਪਾਂ ਸ਼ਰਧਾ ਭਾਵਨਾ ਦੇ ਨਾਲ ਜਾਂਦੇ ਹਾਂ ਤਾਂ ਕੋਈ ਥਕਾਵਟ ਵਗੈਰਾ ਨਹੀਂ ਹੁੰਦੀ। ਤੇ ਵਧੀਆ ਆਪਾਂ ਪਹੁੰਚ ਚੁੱਕੇ ਸੀ ਟਾਈਮ ਦੇ ਨਾਲ ਹੀ ਆਪਾਂ। 1, 1:15 ਦਾ ਟਾਈਮ ਸੀ ਤੇ ਮੈਨੂੰ ਚੰਗੀ ਤਰ੍ਹਾਂ ਯਾਦ ਨਹੀਂ, ਬਟ ਆਪਾਂ ਇੰਨੇ ਕੁ ਟਾਈਮ 'ਤੇ ਆਪਾਂ ਪਹੁੰਚ ਚੁੱਕੇ ਸੀ ਉੱਥੇ। ਤੇ ਲਓ ਜੀ, ਇੱਥੇ ਮੈਂ ਥੋੜ੍ਹੀ ਜਿਹੀ ਵੀਡੀਓ ਦੀ ਸਪੀਡ ਫਾਸਟ ਕਰੀ, ਮੈਂ ਕਿਹਾ ਚਲੋ ਵੀਡੀਓ ਸ਼ਾਰਟ ਬਣੇ ਬਟ ਤੁਸੀਂ ਫੁੱਲ ਵਾਚ ਕਰ ਸਕੋ, ਇਸ ਕਰਕੇ ਮੈਂ ਥੋੜ੍ਹੀ ਜਿਹੀ ਸਪੀਡ ਵਧਾਤੀ ਇੱਥੇ। ਤੇ ਲਓ ਜੀ, ਇੱਥੇ ਮੈਂ ਜਾ ਰਹੀ ਹਾਂ, ਹਸਬੈਂਡ ਜਾ ਰਹੇ ਨੇ ਐਂਡ ਮਾਮੂ ਇਹਦੇ ਵੀਡੀਓ ਬਣਾ ਰਹੇ ਸੀ। ਤੇ ਲਓ ਜੀ, ਇੱਥੇ ਦੇਖ ਸਕਦੇ ਹੋ ਤੁਸੀਂ ਲੋਕ ਇੱਥੇ ਵੀ ਬਾਹਰ ਜਿਹੜੀ ਮੇਨ ਬਾਹਰ ਹੁੰਦਾ ਨਾ ਗੁਰਦੁਆਰਾ ਸਾਹਿਬ ਤੋਂ ਜਗ੍ਹਾ ਜਿਹੜੀ, ਉੱਥੇ ਵੀ ਸਾਰੇ ਜਿਹੜੇ ਮਤਲਬ ਆਏ ਹੋਏ ਸੀ ਸ਼ਰਧਾ ਭਾਵਨਾ ਦੇ ਮੱਥਾ ਟੇਕਣ ਨੂੰ ਬਾਹਰ ਪਏ ਹੋਏ ਸੀ। ਵਿਸਾਖੀ ਵਾਲੇ ਦਿਨ ਬਹੁਤ ਭੀੜ ਸੀ। ਮੈਂ ਵਿਸਾਖੀ 'ਤੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਲੋਕ ਵਿਸਾਖੀ 'ਤੇ ਮੱਥਾ ਟੇਕਣ ਆਏ ਸੀ ਦੂਰੋਂ ਦੂਰੋਂ ਚੱਲ ਕੇ। ਤੇ ਲਓ ਜੀ, ਕਰੋ ਤੁਸੀਂ ਵੀ ਸ਼੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ। ਸਤਨਾਮ ਸ਼੍ਰੀ ਵਾਹਿਗੁਰੂ। ਤੇ ਲਓ ਜੀ, ਸਾਹਮਣੇ ਤੋਂ ਤੁਹਾਨੂੰ ਦਰਸ਼ਨ ਕਰਵਾਉਣੀ ਆ।
ਤੇ ਇੱਕ ਵਾਰੀ ਜਦੋਂ ਜਾਂਦੇ ਆ, ਸਕੂਨ ਜਿਹਾ ਮਿਲਦਾ, ਸੱਚੀ ਦੱਸਾਂ, ਜਾ ਕੇ ਇੰਨਾ ਵਧੀਆ ਲੱਗਦਾ ਜਦੋਂ ਜਾਂਦੇ ਆ। ਇੱਕ ਵਾਰੀ ਜਦੋਂ ਜਾਣਾ ਹੁੰਦਾ, ਮੈਨੂੰ ਤਾਂ ਇੱਦਾਂ ਹੀ ਹੁੰਦਾ ਸੀ, ਤਾਂ ਘਰੋਂ ਵੀ ਜਦੋਂ ਜਾਣਾ ਹੁੰਦਾ ਨਾ, ਮੈਨੂੰ ਘਰੋਂ ਹੀ ਇੰਨੀ ਕੁ ਫੀਲਿੰਗ ਇੰਨੀ ਗ੍ਰੇਟ ਆਉਣ ਲੱਗ ਜਾਂਦੇ ਨੇ, ਮਤਲਬ ਦੱਸ ਨਹੀਂ ਸਕਦੇ, ਐਕਸਪਲੇਨ ਨਹੀਂ ਕੀਤਾ ਜਾਂਦਾ ਹੁੰਦਾ ਨਾ। ਤੇ ਲਓ ਜੀ, ਆਪਾਂ ਤੁਹਾਨੂੰ ਇੱਥੇ ਸੰਗਤ, ਬਹੁਤ ਸੰਗਤ ਆਈ ਹੋਈ ਸੀ ਤੇ ਆਪਦਾ ਰੈਸਟ ਕਰ ਰਹੇ ਸੀ ਨਾ, ਨਾਈਟ ਦਾ ਟਾਈਮ ਸੀ, ਤੇ ਆਪਾਂ ਵੀ ਆਪਦਾ ਇਸ਼ਨਾਨ ਵਗੈਰਾ ਕਰਕੇ ਤੇ ਆਪਾਂ ਵੀ ਮੱਥਾ ਟੇਕਣ ਦੀ ਤਿਆਰੀ ਦੇ ਵਿੱਚ ਸੀਗੇ। ਤੇ ਆਪਾਂ ਵੀ ਬਸ ਇਸ਼ਨਾਨ ਕਰਨ ਤੋਂ ਬਾਅਦ ਆਪਾਂ ਹੁਣ ਚੱਲੇ ਸੀ ਮੱਥਾ ਟੇਕਣ ਵਾਸਤੇ। ਤੇ ਚਲੋ ਜੀ, ਹੁਣ ਆਪਾਂ ਟੇਕੇ ਨੇ ਮੱਥਾ, ਤੇ ਤੁਸੀਂ ਸਾਰੇ ਛੋਟੀ ਛੋਟੀ ਕਲਿੱਪ ਕੋਸ਼ਿਸ਼ ਕਰੀਏ ਤੁਹਾਨੂੰ ਦਿਖਾਉਣ ਦੀ, ਦਰਸ਼ਨ ਕਰਵਾਉਣ ਦੀ, ਤੇ ਆਸ ਕਰਾਂਗੇ ਤੁਹਾਨੂੰ ਮੇਰਾ ਵਲੌਗ ਵਧੀਆ ਲੱਗ ਰਿਹਾ। ਦੇਖ ਲਓ ਤੁਸੀਂ, ਇੰਨੀ ਭੀੜ ਸੀ, ਸਾਰੇ ਮੇਨ ਗੇਟ ਦੇ ਬਾਹਰ ਬੈਠੇ ਹੋਏ ਸੀ ਸਾਰੇ ਮੱਥਾ ਟੇਕਣ ਵਾਸਤੇ। I think 1:45 ਵਜੇ ਅਸੀਂ ਸਹੀ ਲਾਈਨ ਦੇ ਵਿੱਚ ਲੱਗ ਗਏ ਸੀ, ਤੇ ਮੈਨੂੰ ਜਿੱਥੋਂ ਤੱਕ ਮੇਰਾ ਮੰਨਣਾ ਕਿ ਅਸੀਂ 2:30 ਵਜੇ ਓਵਰਆਲ ਅਸੀਂ ਮੱਥਾ ਟੇਕ ਕੇ 45 ਮਿੰਟ ਦੇ ਵਿੱਚ ਅਸੀਂ ਫ੍ਰੀ ਹੋ ਚੁੱਕੇ ਸੀਗੇ ਬਿਲਕੁਲ ਮੱਥਾ ਟੇਕ ਕੇ, ਠੀਕ ਹੈ ਜੀ। ਤੇ ਬਹੁਤ ਵਧੀਆ ਦਰਸ਼ਨ ਹੋਏ ਆਪਾਂ ਨੂੰ, ਤੇ ਅਸੀਂ ਕੋਈ ਸਾਈਡ ਵਾਲੀ ਲਾਈਨ 'ਚ ਨਹੀਂ ਲੱਗੇ ਬੱਚਿਆਂ ਵਾਲੀ, ਅਸੀਂ ਮੇਨ ਲਾਈਨ ਦੇ ਵਿੱਚ ਲੱਗ ਕੇ ਮੱਥਾ ਟੇਕਿਆ। ਐਂਡ ਉਸ ਤੋਂ ਬਾਅਦ ਦਰਸ਼ਨ ਕਰਕੇ ਤੇ ਫਿਰ ਆਪਾਂ ਵਾਪਸੀ ਪਰਤ ਆਏ ਸੀ, ਤੇ ਟਾਈਮ 3 ਵਜੇ ਦੇ ਕਰੀਬ ਆਪਾਂ ਮਾਰਕੀਟ ਦੇ ਵਿੱਚ ਆ ਚੁੱਕੇ ਸੀਗੇ ਮੱਥਾ ਟੇਕ ਕੇ। ਨੈਕਸਟ ਉਸ ਤੋਂ ਬਾਅਦ ਆਪਾਂ ਆਪਣਾ ਜਿਹੜਾ ਗੱਟੇ ਆ ਉਸ ਦੇ ਵਿੱਚੋਂ ਆਪਣਾ ਸਮਾਨ ਚੱਕ ਕੇ ਤੇ ਘਰ ਵਾਪਸੀ, ਫਿਰ ਆਪਾਂ ਵਾਪਸੀ ਲਈ ਆ ਗਏ ਸੀ। ਤੇ ਇਹ ਆ ਗਏ ਸੀ ਆਪਾਂ ਬਾਹਰ ਮਾਰਕੀਟ ਦੇ ਵਿੱਚ। ਤੇ ਮੇਰੀ ਤੁਹਾਨੂੰ ਆਦਤ ਦਾ ਪਤਾ ਹੀ ਹੈ ਕਿ ਆਪਾਂ ਗੁਰਦੁਆਰਾ ਸਾਹਿਬ ਜਾਈਏ, ਕਿਤੇ ਹੋਰ ਜਾਈਏ, ਕੁਛ ਨਾ ਕੁਛ ਬਾਈ ਕਰਕੇ ਜ਼ਰੂਰ ਲੈ ਕੇ ਆਉਣਾ ਹੁੰਦਾ ਨਿਸ਼ਾਨੀ ਦੇ ਤੌਰ 'ਤੇ। ਸੋ ਇਸੇ ਪ੍ਰਕਾਰ ਦੇਖਿਆ ਕਿ ਦੁਕਾਨਾਂ ਮਾੜੀਆਂ ਮੋਟੀਆਂ ਖੁੱਲ੍ਹੀਆਂ ਹੋਈਆਂ ਸੀ, ਟਾਵੀਂ ਟੱਲੀ, ਮਤਲਬ ਕੋਈ ਕੋਈ ਦੁਕਾਨ ਖੁੱਲ੍ਹੀ ਹੋਈ ਸੀ, ਤੇ ਦੁਕਾਨਾਂ ਜ਼ਿਆਦਾਤਰ ਦੋ, ਹੁਣ ਤੁਸੀਂ ਹਿਸਾਬ ਲਾ ਲਓ 3, 2:45 ਵਜੇ ਦੇ ਕਰੀਬ ਕਿਹੜੀ ਦੁਕਾਨ ਖੁੱਲ੍ਹੀ ਹੋਣੀ, ਕੋਈ ਮਾੜੀ ਮੋਟੀ ਜਿਹੀ ਖੁੱਲ੍ਹੀ ਸੀ। ਤੇ ਫਿਰ ਮੈਂ ਸੋਚਿਆ ਕਿਉਂ ਨਾ ਆਪਾਂ ਕੁਛ ਨਾ ਕੁਛ ਲੈ ਕੇ ਜਾਈਏ। ਤੇ ਫਿਰ ਆਪਾਂ ਇੱਥੇ ਦੁਪੱਟਾ ਹਾਊਸ ਸੀਗਾ, ਮਤਲਬ ਸ਼ੋਪ ਤਾਂ ਬਾਹਰ ਹੀ ਲਾਈ ਹੋਈ ਸੀ ਵੀਰ ਜੀ ਨੇ, ਤੇ ਆਪਾਂ ਇੱਥੋਂ ਫਿਰ ਇੱਕ ਦੁਪੱਟਾ ਲੈ ਕੇ ਆਏ। ਤੇ ਉਹ ਦੁਪੱਟਾ ਤੁਹਾਨੂੰ ਮੈਂ ਨੈਕਸਟ ਵਲੌਗ ਵਿੱਚ ਵਿਖਾਉਣ ਦੀ ਕੋਸ਼ਿਸ਼ ਕਰਾਂਗੀ, ਕਿਉਂਕਿ ਤੁਹਾਨੂੰ ਪਤਾ ਇੱਦਾਂ ਦੇ ਦੁਪੱਟੇ ਮੈਂ ਨਹੀਂ ਲਾਈਕ ਕਰਦੀ, ਕਿਉਂਕਿ ਸ਼ੀਸ਼ੇ ਵਗੈਰਾ ਤੁਸੀਂ ਮੈਨੂੰ ਜਾਣਦੇ ਹੋ ਕਿ ਇੱਦਾਂ ਦੇ ਮੈਂ ਦੁਪੱਟੇ ਵਗੈਰਾ ਨਹੀਂ ਲੈਂਦੀ ਹੁੰਦੀ। ਸਿੰਪਲ ਨਾਰਮਲ ਮੈਂ ਕਿਹਾ ਕਾਟਨ ਦਾ ਦੁਪੱਟਾ ਲੈ ਕੇ ਆਈ ਹਾਂ, ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਦਿਖਾਵਾਂਗੀ। ਇਹ ਜਪਜੋਤ ਸਿੰਘ ਬਰਾੜ। ਐਂਡ ਤੇ ਉਸ ਤੋਂ ਬਾਅਦ ਹੁਣ ਤੁਸੀਂ ਵੀ ਵੇਖ ਲਓ, ਦੁਪੱਟੇ ਸੀਗੇ ਜਿਹੜੇ ਹੱਥ 'ਚ ਫੜੇ 150-150 ਦੇ ਸੀ, ਪਰਾਂ ਸ਼ਾਲ ਲੱਗੇ 200-200 ਰੁਪਏ ਦੇ ਸੀ I think. ਜਿਹੜਾ ਮੈਂ ਲੈ ਕੇ ਆਈ ਹਾਂ, ਇੱਕ ਮੈਂ ਲੈ ਕੇ ਆਈ ਹਾਂ, ਉਹ ਤੁਹਾਨੂੰ ਮੈਂ ਚਲੋ ਨੈਕਸਟ ਵਲੌਗ ਦੇ। ਵੈਸੇ 100 ਰੁਪਏ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਤੇ ਪੂਰਾ ਪੂਰਾ ਮਤਲਬ ਫੁੱਲ ਵਾਲਾ, ਮਤਲਬ ਕਹਿੰਦੇ ਹੁੰਦੇ ਨਾ, ਮਤਲਬ ਖੁੱਲ੍ਹਾ ਡੁੱਲਾ ਜਿਹਨੂੰ, ਉਸ ਤਰ੍ਹਾਂ ਦਾ 100 ਰੁਪਏ ਦਾ ਕਾਟਨ ਦਾ ਦੁਪੱਟਾ ਇੱਕ ਹੋਰ ਲੈ ਕੇ ਆਈ, ਤੁਹਾਨੂੰ ਮੈਂ ਨੈਕਸਟ ਵਲੌਗ ਦੇ ਵਿੱਚ ਵਿਖਾਵਾਂਗੀ। ਐਂਡ ਲਓ ਜੀ, ਇੱਥੇ ਫਿਰ ਆਪਾਂ ਬੈਠ ਕੇ ਪੀਤੀ ਕੌਫੀ, ਕਿਉਂਕਿ ਕੌਫੀ ਪੀਣ ਦਾ ਤਾਂ ਹੱਕ ਬਣਦਾ ਸੀ, ਕਿਉਂਕਿ ਰਾਤ ਦੇ ਆਪਾਂ ਹਨਾ ਤੁਰੇ ਹੋਏ ਸੀ ਤੇ ਆਪਾਂ ਨਾ ਰਾਸਤੇ ਵਿੱਚ ਰੋਕੀ ਸੀ ਤੇ ਨਾ ਹੀ ਆਪਾਂ ਗੁਰਦੁਆਰਾ ਸਾਹਿਬ ਪਹਿਲਾਂ ਕੁਛ ਚਾਹ ਪਾਣੀ, ਆਪਾਂ ਦਵਾ ਦਵ ਇਸ਼ਨਾਨ ਕਰਕੇ ਆਪਾਂ ਆਪਦੇ ਮੱਥੇ ਵੱਲ, ਮੇਨ ਚੀਜ਼ ਆਪਣਾ ਮੱਥਾ ਟੇਕਣ ਗਏ ਸੀ ਆਪਾਂ, ਉਸੇ ਧਿਆਨ ਦੇ ਵਿੱਚ ਅਸੀਂ ਗਏ ਸੀ। ਕੋਈ ਇਹ ਨਹੀਂ ਸੋਚਿਆ ਰਾਸਤੇ 'ਚ ਬੜਾ ਚਾਹ ਪਾਣੀ ਪੀਓ, ਐਂ ਕਰੋ, ਬਸ ਮੇਨ ਮੋਟਿਵ ਜਿਹੜਾ ਸੀ ਆਪਣਾ ਹੈ ਨਾ ਕਿ ਆਪਾਂ ਦਰਸ਼ਨ ਕਰਨ ਚੱਲੇ ਹਾਂ ਗੁਰੂ ਮਹਾਰਾਜ ਦੇ, ਤੇ ਉੱਧਰ ਹੀ ਮੇਨ ਧਿਆਨ ਕੀਤਾ। ਤੇ ਉਸ ਤੋਂ ਬਾਅਦ ਆਪਾਂ ਮੱਥਾ ਵਗੈਰਾ ਫ੍ਰੀ ਹੋਣ ਤੋਂ ਬਾਅਦ ਆਪਾਂ ਇੱਥੇ ਕੌਫੀ ਪੀਤੀ ਐਂਡ ਉਸ ਤੋਂ ਬਾਅਦ ਇੱਥੇ ਟੋਏ ਵਗੈਰਾ ਦੇਖਣ ਲੱਗ ਗਏ ਸੀ। ਜਪਜੋਤ ਇੱਕ ਹੀ ਸ਼ਾਪ ਟੋਏ ਦੀ ਖੁੱਲ੍ਹੀ ਸੀ, ਤੇ ਜਦੋਂ ਤੁਹਾਨੂੰ ਪਤਾ ਇੱਕ ਸ਼ਾਪ ਖੁੱਲ੍ਹੀ ਹੋਵੇ ਤਾਂ ਉਹ ਥੋੜ੍ਹਾ ਕੋਸਟਲੀ ਚੀਜ਼ ਨੂੰ ਲਾਉਂਦੇ, ਉਹਨਾਂ ਨੂੰ ਇਹ ਹੁੰਦਾ ਕਿ ਇੱਥੋਂ ਹੀ ਲੈਣੀ ਪੈ। ਜੀ ਆਸ ਕਰਾਂਗੇ ਤੁਹਾਨੂੰ ਮੇਰਾ ਵਲੌਗ ਬਹੁਤ ਵਧੀਆ ਲੱਗਿਆ। ਜੇਕਰ ਮੇਰਾ ਵਲੌਗ ਵਧੀਆ ਲੱਗਿਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਤੇ ਲਓ ਜੀ, ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।